ਤਾਪ ਨਿਵਾਰਨ ਹਾਰਾ, ਦੁਖਾਂ ਦਾ ਤਰਾਸ, ਆਤਮੇ ਜੀਵਨ ਦਾ ਮੂਲਾ ਤੇ ਜਗ ਦਾ ਵਿਆ ਅਰਦਾਸ ਅਰਦਾਸ ਕੀਤੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਾਹਿਬ ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ 10ਵੀਂ ਸਿਮਰਤ ਭਗਉਤੀ ਸਿਮਰਤ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਅੰਮ੍ਰਿਤ ਗਾਵੇ ਸਰਬੰਸ ਦਾਨੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਗੁਰਤਾ ਗੱਦੀ ਤੇ ਬਿਰਾਜਮਾਨ ਸੰਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਾ ਸੰਗਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਫੁੰਕਿਆ ਡਿਠ ਦੇ ਤਿਨਾਂ ਪਿਆਰਿਆਂ ਚਰਨ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਇਹਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਦੇਸ਼ ਦਾ ਸਵਾਬਾ ਸੰਗੜਵਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਇਹ ਨਿਮਾਣਿਆਂ ਦੇ ਮਾਣ ਸਤਿਗੁਰੂ ਨੂੰ ਚਾਨਣ ਤਾਂ ਸਤਿਗੁਰੂ ਨੇਕਿਆਂ ਦੀ ਓਟ ਸਤਿਗੁਰੂ ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਅਮਰ ਸ਼ਹੀਦ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਅਮਰ ਸ਼ਹੀਦ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਪੂਜਨੀਕ ਮਾਤਾ ਮਾਤਾ ਗੁਜਰ ਕੌਰ ਜੀਓ, ਆਪ ਜੀ ਦੀ ਅਪਾਰ ਬਖਸ਼ਿਸ਼ ਹੋਈ ਸਾਡੇ ਕਲਯੁਗੀ ਜੀਵਾਂ ਵਿੱਚ ਭੁੱਲੇ ਭਟਕੇ ਨੇ ਮਹਾਰਾਜ। ਸੰਤ ਆਸ਼ਰਮ ਗੁਰਦੁਆਰਾ ਸਿਰਪਾਸਰ ਸਾਹਿਬ ਸ੍ਰੀ ਫਤਿਹਗੜ੍ਹ ਸਾਹਿਬ ਸਮੂਹ ਇਲਾਕਾ ਨਿਵਾਸੀ ਸੰਗਤ ਦੇ ਸਹਿਯੋਗ ਦੇ ਨਾਲ ਮਹਾਰਾਜ ਜੀ PGI hospital Chandigarh ਵਿਖੇ ਮਹਾਰਾਜ ਜੀ ਲੋੜਵੰਦ ਮਰੀਜ਼ਾਂ ਦੇ ਲਈ ਮਹਾਰਾਜ ਜੀ ਗੁਰੂ ਕੇ ਲੰਗਰ ਦੀਆਂ ਸੇਵਾਵਾਂ ਮਹਾਰਾਜ ਜੀ ਆਪਣੇ ਸਥਾਨਾਂ ਤੋਂ ਤਿਆਰ ਕਰਕੇ ਮਰੀਜ਼ਾਂ ਦੇ ਲਈ ਚੰਡੀਗੜ੍ਹ ਵਿਖੇ ਹਾਜ਼ਰ ਕੀਤੀਆਂ ਗਈਆਂ ਮਹਾਰਾਜ ਜੀ। ਸੰਗਤ ਨੂੰ ਵਰਤਾਉਣ ਤੋਂ ਪਹਿਲਾਂ ਆਪਣੀ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਮਹਾਰਾਜ ਜੀ, ਸੰਗਤ ਨੂੰ ਸੇਵਾਦਾਰਾਂ ਨੂੰ ਵਰਤਾਉਣ ਦੀ ਆਗਿਆ ਬਖਸ਼ੋ ਮਹਾਰਾਜ ਜੀ। ਜੋ ਜੀ ਸਕੇ ਸੋ ਆਪ ਜੀ ਸਤਿਨਾਮ ਸ੍ਰੀ ਵਾਹਿਗੁਰੂ ਨਾਮ ਜਪੋ। ਜਿਨ੍ਹਾਂ ਖਜ਼ਾਨਿਆਂ ਤੋਂ ਆਸਤਾ ਇਹਨਾਂ ਖਜ਼ਾਨੇ ਭਰਪੂਰ ਕਰਦੇ ਨੇ ਮਹਾਰਾਜ ਜੀ। ਇਹਨਾਂ ਲੰਗਰਾਂ ਦੇ ਵਿੱਚ ਭਾਈ ਰਣਜੀਤ ਸਿੰਘ ਜੀ ਹੁਸ਼ਿਆਰਪੁਰ ਨਗਰ ਵੱਲੋਂ ਮਹਾਰਾਜ ਜੀ ਠੰਡੇ ਜਲ ਦੀ ਸੇਵਾ ਮਹਾਰਾਜ ਜੀ ਪਿਛਲੇ ਲੰਗਰਾਂ ਦੇ ਵਿੱਚ ਵੀ, ਇਸ ਲੰਗਰ ਦੇ ਵਿੱਚ ਵੀ ਲੈ ਕੇ ਉਹਨਾਂ ਦੇ ਪੁੱਤਰ ਹਾਜ਼ਰ ਹੋਏ ਨੇ। ਕਿਰਪਾ ਕਰਨੀ ਮਹਾਰਾਜ ਜੀ, ਇਹਨਾਂ ਨੂੰ ਵੀ ਗੁਰਸਿੱਖੀ ਨਾਮ ਦਾਨ ਇਸ਼ਨਾਨ ਖਜ਼ਾਨੇ ਭਰਪੂਰ ਕਰਨੇ, ਚੜ੍ਹਦੀਆਂ ਕਲਾਂ ਦੇ ਜੀਵਨ ਬਖਸ਼ਣੇ ਮਹਾਰਾਜ ਜੀ। ਸੇਵਾਦਾਰਾਂ ਨੇ ਸਭਨਾਂ ਨੂੰ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਨ ਦਾ ਮੇਰਾ ਭਰਿਆ ਛਕਣਾ ਮਹਾਰਾਜ ਜੀ। ਜਿਨ੍ਹਾਂ ਖਜ਼ਾਨਿਆਂ ਦੇ ਵਿੱਚ ਕਿਣਕਾ ਕਿਣਕਾ ਸਾਰਿਆਂ ਦੇ ਖਜ਼ਾਨੇ ਭਰਪੂਰ ਕਰਦੇ ਨੇ ਮਹਾਰਾਜ ਜੀ, ਦੂਜਿਆਂ ਹਰਾ ਕਰ ਦੇਣਾ ਮਹਾਰਾਜ ਜੀ, ਰੁੱਖਾਂ ਦੇ ਫਲ ਦੇ ਨਾਲ ਕਰਨਾ ਮਹਾਰਾਜ ਜੀ। ਕਿਰਪਾ ਕਰੋ, ਸੇਵਾਦਾਰਾਂ ਨੂੰ ਆਗਿਆ ਬਖਸ਼ੋ ਮਹਾਰਾਜ ਜੀ, ਗੁਰੂ ਕਾ ਲੰਗਰ ਦੇ ਵਰਤਾਉਣ ਦੀ ਮਹਾਰਾਜ, ਜੋ ਵੀ ਆਵੇ ਸੋ ਰਾਜੀ ਜਾਵੇ। ਕਲਾ ਆਪ ਜੀ ਦੀ ਵਰਤੇ, ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ
ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਪਦੇਸ਼, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜੋ ਵੀ ਸੰਬੰਧ ਹੁੰਦਾ ਸੰਗਤਾਂ ਦਾ, ਇਹ ਲੰਗਰ ਦੀ ਸੇਵਾ PGI hospital Chandigarh ਵਿਖੇ ਸਮੇਂ-ਸਮੇਂ ਤੇ ਜਦੋਂ ਵੀ ਸਮਾਂ ਬਣਦਾ, ਸੰਤ ਆਸ਼ਰਮ ਗੁਰਦੁਆਰਾ ਕਿਰਪਾਸਰ ਸਾਹਿਬ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੋਂ ਅਮਰ ਸ਼ਹੀਦਾਂ ਦੀ ਕਿਰਪਾ ਦੇ ਸਦਕਾ, ਅਮਰ ਸ਼ਹੀਦ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਅਮਰ ਸ਼ਹੀਦ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਪੂਜਨੀਕ ਮਾਤਾ ਮਾਤਾ ਗੁਜਰ ਕੌਰ ਜੀਆਂ ਦੀ ਅਪਾਰ ਕਿਰਪਾ ਦੇ ਸਦਕਾ ਇਹ ਲੰਗਰ ਦੀਆਂ ਸੇਵਾਵਾਂ PGI hospital Chandigarh ਵਿਖੇ ਕੀਤੀਆਂ ਜਾਂਦੀਆਂ ਨੇ। ਸਮੂਹ ਸੰਗਤ ਦੇ ਸਹਿਯੋਗ ਦੇ ਨਾਲ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਬੜੇ ਹੀ ਸੁਚੱਜੇ ਢੰਗ ਦੇ ਨਾਲ ਆਪ ਜੀ ਨੇ ਵੀਡੀਓ ਰਾਹੀਂ ਦੇਖਿਆ ਹੋਣਾ ਲੰਗਰ ਦੀਆਂ ਸੇਵਾਵਾਂ ਇੱਥੇ, ਚਾਹੇ ਬਰਤਨ ਧੋਣ ਦੀ ਸੇਵਾ ਹੋਵੇ, ਚਾਹੇ ਜਲ ਛਕਾਉਣ ਦੀ, ਸਾਫ਼ ਸੁਥਰਾ ਠੰਡਾ ਜਲ ਛਕਾਉਣ ਦੀ ਸੇਵਾ ਹੋਵੇ ਸੰਗਤ ਨੂੰ, ਕੜ੍ਹੀ ਚੌਲ ਪ੍ਰਸ਼ਾਦੇ, ਕੜਾਹ ਪ੍ਰਸ਼ਾਦੇ ਆ, ਕੋਈ ਵੀ ਲੰਗਰ ਆ, ਬੜੇ ਸੁਚੱਜੇ ਢੰਗ ਨਾਲ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਤਿਆਰ ਕਰਕੇ ਟਰੱਕ ਦੇ ਰਾਹੀਂ ਇਹ 8-10 ਸੇਵਾਦਾਰ ਫਤਿਹਗੜ੍ਹ ਸਾਹਿਬ ਤੋਂ ਆਉਂਦੇ ਨੇ, ਕੁਝ ਸੰਗਤਾਂ ਚੰਡੀਗੜ੍ਹ ਮੋਹਾਲੀ ਦੀਆਂ ਇੱਥੋਂ ਜੁੜ ਕੇ ਸੇਵਾ ਦੇ ਵਿੱਚ ਬੇਅੰਤ ਸਹਿਯੋਗ ਕਰਦੀਆਂ ਨੇ। ਆਪ ਜੀ ਵੀ ਇਸ ਲੰਗਰ ਦੇ ਵਿੱਚ ਜ਼ਰੂਰ ਜ਼ਰੂਰ ਸਹਿਯੋਗ ਦਿਓ। ਇਲਾਕਾ ਦੇ ਕੋਈ ਫਤਿਹਗੜ੍ਹ ਸਾਹਿਬ ਦੀ ਕੋਈ ਵੀਰ ਸੁਣਦਾ ਏ, ਮਹੱਦੀਆਂ ਰੋਡ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਇਹ ਸਥਾਨ ਆ ਜਿੱਥੇ ਇਹ ਲੰਗਰ ਦੀ ਸੇਵਾ ਕੀਤੀ ਜਾਂਦੀ ਆ, ਤਿਆਰ ਹੁੰਦਾ ਲੰਗਰ ਆ। ਸੋ ਧੰਨਵਾਦ ਸਾਰੀਆਂ ਸੰਗਤਾਂ ਦਾ ਜਿੰਨੇ ਵੀ ਸਰੋਤੇ ਵੀਰ ਦੇਖ ਰਹੇ ਨੇ।
ਬਾਬਾ ਜੀ, ਲੰਗਰ ਦੀ ਸੇਵਾ ਮਹੀਨੇ ਦੇ ਵਿੱਚ ਕਿੰਨੀ ਵਾਰ ਕੀਤੀ ਜਾਂਦੀ ਹੈ? ਡੇਲੀ ਕੀਤੀ ਜਾਂਦੀ ਹੈ ਜਾਂ ਮਹੀਨੇ ਦੇ ਵਿੱਚ ਇੱਕ ਵਾਰ ਜਾਂ ਦੋ ਵਾਰ?
ਬਾਬਾ ਜੀ, ਮਹੀਨੇ ਦੇ ਵਿੱਚ ਤਿੰਨ ਵਾਰ ਆਉਂਦਾ ਜੀ ਲੰਗਰ ਇੱਥੇ। ਇੱਕ ਦਿਨ ਗੁਰਦੁਵਾਰਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਡੇ ਬੁਰਜ ਦੇ ਸਾਹਮਣੇ, ਉੱਥੇ ਆਪਣਾ ਹਰੇਕ ਸੰਗਰਾਂਦ ਦਾ ਲੰਗਰ ਹੁੰਦਾ ਹੈ ਜੀ।
ਜੀ। ਜੀ। ਜੀ।
ਤੇ ਬਾਕੀ ਕਿਸੇ ਵੀ ਕਿਸਾਨੀ ਸੰਘਰਸ਼ ਦੇ ਵਿੱਚ ਹੋਵੇ, ਉੱਥੇ ਵੀ ਆਪਣਾ ਲਗਾਤਾਰ ਨਿਰੰਤਰ ਲੰਗਰ ਦੀਆਂ ਸੇਵਾਵਾਂ ਚੱਲੀਆਂ ਨੇ।
ਜੀ।
ਮਹਾਂਪੁਰਖ ਬਾਬਾ ਦਲਵਾਰਾ ਸਿੰਘ ਜੀ ਰੋਹੀਸਰ ਸਾਹਿਬ ਵਾਲੇ, ਜਦੋਂ ਆਪ ਦੇਖ ਰਹੇ ਹੋ ਫਲੈਕਸ ਤੇ ਫੋਟੋ ਵੀ ਲੱਗੀ ਹੋਈ ਆ, ਉਹਨਾਂ ਦੀ ਅਪਾਰ ਕਿਰਪਾ ਦੇ ਸਦਕਾ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਜੀ।
ਜੀ। ਜੀ।
ਇਹ PGI ਵਿਖੇ ਇਹ ਕਿਉਂਕਿ ਧਰਮ ਪ੍ਰਚਾਰ ਦਾ ਵੀ ਆ ਆਪਣਾ, ਤੇ ਦੀਵਾਨਾਂ ਦਾ ਸਮਾਂ ਹੁੰਦਾ ਏ।
ਜੀ। ਜੀ।
ਜੇ ਕਿਸੇ ਦਿਨ ਦੇ ਵਿੱਚ ਦੀਵਾਨ ਦਾ ਸਮਾਂ ਜਿਵੇਂ ਆਪਾਂ ਦਿਨ ਨਿਸ਼ਚਿਤ ਕਰ ਦਈਏ, ਕੋਈ ਦਿੱਕਤ ਆਉਂਦੀ ਆ, ਫਿਰ ਕਈ ਵਾਰ ਕੋਈ ਪ੍ਰੋਗਰਾਮ ਹੁੰਦਾ, ਧਾਰਮਿਕ ਪ੍ਰੋਗਰਾਮ ਆਉਂਦੇ ਨੇ, ਤੇ ਇਸ ਕਰਕੇ ਅੱਗੋਂ ਪਿੱਛੋਂ ਮਹੀਨੇ ਦੇ ਵਿੱਚ ਦੋ ਤਿੰਨ ਵਾਰ ਇਸ ਤੇ ਲੰਗਰ ਦੀ ਸੇਵਾ ਇਸ ਤਰ੍ਹਾਂ ਸੰਗਤ ਦੇ ਸਹਿਯੋਗ ਨਾਲ ਨਿਭਾਈ ਜਾਂਦੀ ਹੈ ਜੀ।
ਜੀ। ਜੀ। ਜੀ। ਜੀ, ਕੀ ਨਾਮ ਤੁਹਾਡਾ ਬਾਬਾ ਜੀ?
ਦਾਸ ਦਾ ਨਾਮ ਜਗਜੀਤ ਸਿੰਘ ਜੀ, ਫਤਿਹਗੜ੍ਹ ਸਾਹਿਬ ਤੋਂ।
ਜੀ।
ਤੇ ਸੰਤ ਆਸ਼ਰਮ ਗੁਰਦੁਆਰਾ ਕਿਰਪਾਸਰ ਸਾਹਿਬ, ਮਹਾਦੀਆਂ ਰੋਡ, ਗੁਰਦੁਆਰਾ ਸਾਹਿਬ ਸ੍ਰੀ ਫਤਿਹਗੜ੍ਹ ਸਾਹਿਬ ਦੇ 1 ਕਿਲੋਮੀਟਰ ਦੇ ਬਿਲਕੁਲ ਹੀ ਨਾਲ।
ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ, ਵਾਹਿਗੁਰੂ।